ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੋਨ ਜਾਂ ਫਿਰ ਕਰਜ਼ਾ ਖਤਮ ਕਰਨ ਦਾ ਤੁਹਾਨੂੰ ਇੱਕ ਮਹਾ ਉਪਾਅ ਦੱਸਣ ਵਾਲੇ ਹਾਂ। ਅੱਜ ਦੇ ਉਪਾਅ ਨੂੰ ਜੇਕਰ ਤੁਸੀਂ ਧਿਆਨ ਦੇ ਨਾਲ ਸੁਣ ਲੈਂਦੇ ਹੋ, ਇਸ ਉਪਾਅ ਨੂੰ ਕਰ ਲੈਂਦੇ ਹੋ, ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਕਰਜ਼ੇ ਦੀ ਸਮੱਸਿਆ ਦਾ ਹੁਣ ਸਾਹਮਣਾ ਨਹੀਂ ਕਰਨਾ ਪਵੇਗਾ। ਸੰਗਤ ਜੀ, ਅਕਸਰ ਬਹੁਤ ਸਾਰੇ ਲੋਕਾਂ ਤੋਂ ਸੁਣਿਆ ਹੋਵੇਗਾ ਕਿ ਉਹਨਾਂ ਦਾ ਮਨ ਉਦਾਸ ਹੈ, ਦੁਖੀ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਸਾਰੇ ਦੁੱਖ ਹਨ, ਕਲੇਸ਼ ਹਨ, ਕਿਉਂਕਿ ਉਹਨਾਂ ਦੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ ਕਰਜ਼ਾ ਉਤਾਰਦਿਆਂ। ਕਰਜ਼ੇ ਦੀ ਸਮੱਸਿਆ ਉਹਨਾਂ ਨੂੰ ਬਹੁਤ ਪਰੇਸ਼ਾਨ ਕਰਦੀ ਹੈ। ਇਸ ਦੇ ਨਾਲ ਹੀ ਕਈ ਵਾਰ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ, ਜਦੋਂ ਅਸੀਂ ਕਰਜ਼ਾ ਲਿਆ ਜਾਂ ਫਿਰ ਮਜਬੂਰੀ ਕਰਕੇ ਲਿਆ ਜਾਂ ਫਿਰ ਘਰ ਦੇ ਵਿੱਚ ਬਿਮਾਰੀ ਜਾਂ ਮੁਸ਼ਕਿਲ ਆ ਜਾਂਦੀ ਹੈ, ਸਾਡੇ ਘਰ ਦੇ ਵਿੱਚ ਹਾਲਾਤ ਬੜੇ ਖਰਾਬ ਹੋ ਗਏ ਹਨ, ਹੁਣ ਅਸੀਂ ਕਰਜ਼ੇ ਨੂੰ ਉਤਾਰ ਨਹੀਂ ਪਾ ਰਹੇ ਕਿਉਂਕਿ ਸਾਡੀ ਇਨਕਮ ਘੱਟ ਹੈ, ਕਾਰੋਬਾਰ ਕੋਈ ਨਹੀਂ ਹੈ। ਕਿਉਂਕਿ ਜਦੋਂ ਕਰਜ਼ਾ ਜਿਹੜਾ ਹੈ ਇੱਕ ਵਾਰ ਸਿਰ 'ਤੇ ਚੜ੍ਹ ਜਾਂਦਾ ਹੈ, ਉਹ ਲਹਿਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਕਿਸੇ ਨਾ ਕਿਸੇ ਚੀਜ਼ 'ਤੇ ਮਨੁੱਖ ਕਰਜ਼ਾ ਲੈਂਦਾ ਹੈ, ਉਹ ਚੀਜ਼ ਵੀ ਹੱਥੋਂ ਨਿਕਲ ਜਾਂਦੀ ਹੈ, ਕਰਜ਼ਾ ਵੀ ਫਿਰ ਨਹੀਂ ਉਤਰਦਾ। ਇਸੇ ਹੀ ਨਾਲ ਨਾਲ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ, ਜੋ ਸਾਡਾ ਥੋੜ੍ਹਾ ਬਹੁਤ ਕਾਰੋਬਾਰ ਸੀ, ਉੱਥੋਂ ਵੀ ਸਾਨੂੰ ਹੁਣ ਇਨਕਮ ਨਹੀਂ ਆਉਂਦੀ, ਉਹਦੇ ਵਿੱਚ ਵੀ ਸਾਡੇ ਘਰ 'ਚ ਬਰਕਤ ਨਹੀਂ ਪੈਂਦੀ, ਪਤਾ ਨਹੀਂ ਲੱਗਦਾ ਕਿ ਪੈਸੇ ਕਿੱਥੇ ਖਰਚ ਹੋ ਜਾਂਦੇ ਹਨ, ਉਸ ਦੇ ਬਾਰੇ ਵੀ ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਹੀ ਉਹਨਾਂ ਦੀਆਂ ਇਹ ਸਮੱਸਿਆਵਾਂ ਫਿਰ ਵੱਧਦੀਆਂ ਜਾਂਦੀਆਂ ਹਨ। ਪੈਸਾ ਮੰਗਣ ਵਾਲੇ ਲੋਕ ਸਾਡੇ ਘਰ ਦੇ ਬੂਹੇ ਅੱਗੇ ਖੜ੍ਹੇ ਰਹਿੰਦੇ ਹਨ। ਜੇਕਰ ਅਸੀਂ ਗੱਲ ਕਰੀਏ ਕਿ ਆਪਾਂ ਕਿਸੇ ਤੋਂ ਪੈਸਾ ਉਧਾਰ ਲਿਆ, ਉਧਾਰ ਆਪਾਂ ਲੈ ਲਿਆ, ਪਰ ਜਦੋਂ ਆਪਾਂ ਪੈਸੇ ਵਾਪਸ ਨਹੀਂ ਕੀਤੇ, ਉਹ ਵਿਅਕਤੀ ਫਿਰ ਆਪਣੇ ਪੈਸੇ ਮੰਗਣ ਦੇ ਲਈ ਆ ਜਾਵੇਗਾ ਜ਼ਰੂਰ। ਇਸ ਸਮੇਂ ਸਾਡੀ ਮਜਬੂਰੀ ਹੁੰਦੀ ਹੈ, ਉਹ ਗੱਲ ਵੱਖਰੀ ਹੈ, ਪਰ ਆਪਾਂ ਦੂਸਰੇ ਵਿਅਕਤੀ ਨੂੰ ਗਲਤ ਨਹੀਂ ਕਹਿ ਸਕਦੇ ਕਿ ਉਹ ਸਾਡੇ ਘਰ ਦੇ ਵਿੱਚ ਕਿਉਂ ਪੈਸੇ ਮੰਗਣ ਦੇ ਲਈ ਆਇਆ ਹੈ। ਇਸ ਕਰਕੇ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਉਹਨਾਂ ਦੋ ਲੋਕਾਂ ਦੇ ਲਈ ਜੋ ਕਰਜ਼ੇ ਤੋਂ ਪਰੇਸ਼ਾਨ ਹਨ ਜਾਂ ਫਿਰ ਘਰ ਵਿੱਚ ਪੈਸਾ ਆਉਣਾ ਬੰਦ ਹੋ ਗਿਆ ਹੈ, ਪੈਸੇ ਨੂੰ ਰੋਕ ਲੱਗ ਗਈ ਹੈ। ਇਸ ਤਰ੍ਹਾਂ ਅੱਜ ਦੀ ਵੀਡੀਓ ਵਿੱਚ ਜਿਹੜੇ ਅਸੀਂ ਉਪਾਅ ਲੈ ਕੇ ਆਏ ਹਾਂ, ਉਹ 3 ਦਿਨ ਉਪਾਅ ਤੁਸੀਂ ਕਰਨੇ ਹਨ। ਉਹ 3 ਉਪਾਅ ਹਨ। ਜੇਕਰ ਤੁਸੀਂ ਇਹਨਾਂ ਤਿੰਨਾਂ ਉਪਾਵਾਂ ਨੂੰ ਵਿਸ਼ਵਾਸ ਦੇ ਨਾਲ ਫਰਵਰੀ ਮਹੀਨੇ ਵਿੱਚ ਕਰ ਲੈਂਦੇ ਹੋ, ਤਾਂ ਇਹ ਉਪਾਅ ਕਰਨ ਨਾਲ ਜੇਕਰ ਤੁਹਾਡੇ ਘਰ ਵਿੱਚ ਪੈਸਿਆਂ ਉੱਪਰ ਰੋਕ ਲੱਗੀ ਹੈ ਜਾਂ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਤੁਰੰਤ ਹਟ ਜਾਵੇਗਾ, ਜਾਂ ਕਿਸੇ ਦੀ ਲਗਾਈ ਗਈ ਨਜ਼ਰ ਉਹ ਵੀ ਦੂਰ ਹੋ ਜਾਵੇਗੀ। ਨਾਲ ਹੀ ਇਸ ਦੇ ਨਾਲ ਧਨ ਦੇ ਕੋਈ ਹੀਲੇ ਵਸੀਲੇ ਵੀ ਬਣਨੇ ਸ਼ੁਰੂ ਹੋ ਜਾਣਗੇ, ਕੋਈ ਸੋਰਸ ਬਣ ਜਾਵੇਗਾ, ਜਿਸ ਨਾਲ ਤੁਹਾਡੇ ਘਰ ਵਿੱਚ ਜਿੰਨਾ ਵੀ ਤੁਹਾਡੇ ਤੇ ਕਰਜ਼ਾ ਚੜ੍ਹਿਆ ਹੋਇਆ ਹੈ, ਉਹ ਜਲਦੀ ਹੀ ਹਟ ਜਾਵੇਗਾ।
ਸਾਧ ਸੰਗਤ ਜੀ, ਇਸ ਨਾਲ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ। ਇਸ ਉਪਾਅ ਨੂੰ ਕਰਨ ਦੇ ਨਾਲ ਕੋਈ ਜੇ ਸੋਚੇ ਕਿ ਰਾਤੋਂ ਰਾਤ ਅਸੀਂ ਅਮੀਰ ਹੋ ਜਾਣਾ ਹੈ, ਜਾਦੂ ਹੋ ਜਾਵੇ ਜਾਂ ਚਮਤਕਾਰ ਹੋ ਜਾਵੇ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਇੰਤਜ਼ਾਰ ਵੀ ਕਰਨਾ ਪੈਣਾ ਹੈ। ਨਾਲ ਹੀ ਨਾਲ ਵਿਸ਼ਵਾਸ ਵੀ ਰੱਖੋ, ਓਨਾ ਹੀ ਤੁਹਾਨੂੰ ਫਿਰ ਲਾਭ ਹੋਵੇਗਾ। ਹੌਲੀ ਹੌਲੀ ਕਰਕੇ ਜਿਹੜਾ ਤੁਹਾਡਾ ਕਰਜ਼ਾ ਹੈ ਉਤਰ ਜਾਵੇਗਾ, ਜਿਹੜੀ ਪੈਸੇ ਨੂੰ ਰੋਕ ਲੱਗੀ ਹੈ ਦੂਰ ਹੋ ਜਾਵੇਗੀ। ਇਸੇ ਤਰ੍ਹਾਂ ਜਿਹੜੇ ਅਸੀਂ ਤਿੰਨ ਉਪਾਅ ਕਰਨੇ ਹਨ, ਉਹ ਅਸੀਂ ਕਿਵੇਂ ਕਰਨੇ ਹਨ, ਕਿਹੜੀ ਵਿਧੀ ਨਾਲ ਕਰਨੇ ਹਨ, ਕਿਹੜੇ ਤਰੀਕੇ ਨਾਲ ਅਸੀਂ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਲਾਭ ਜ਼ਰੂਰ ਹੋਵੇਗਾ। ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੇਵਾਂਗੇ। ਅੱਜ ਕੱਲ੍ਹ ਦੇ ਸਮੇਂ ਵਿੱਚ ਬੜੇ ਸਾਰੇ ਲੋਕ ਕਰਜ਼ੇ ਤੋਂ ਪਰੇਸ਼ਾਨ ਰਹਿੰਦੇ ਹਨ, ਇਸ ਲਈ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਪਹਿਲੇ ਉਪਾਅ ਦੀ ਗੱਲ ਕਰੀਏ ਤਾਂ ਜਿਹੜਾ ਸਮੁੰਦਰੀ ਨਮਕ ਹੁੰਦਾ ਹੈ ਜਾਂ ਫਿਰ ਉਸ ਨੂੰ ਬੋਲ ਸਕਦੇ ਹੋ ਸੈਂਧਾ ਨਮਕ। ਇਸ ਨਮਕ ਨੂੰ ਤੁਸੀਂ ਆਪਣੇ ਸੱਜੇ ਹੱਥ ਦੀ ਹਥੇਲੀ ਦੇ ਉੱਪਰ ਰੱਖ ਕੇ ਨਮਕ ਭਰ ਕੇ ਉਸ ਤਲੀ ਨੂੰ ਬੰਦ ਕਰ ਲੈਣਾ ਹੈ, ਮੁੱਠੀ ਬੰਦ ਕਰ ਲੈਣੀ ਹੈ। ਪਰ ਪੂਰੀ ਚੰਗੀ ਤਰ੍ਹਾਂ ਜੇਕਰ ਤੁਸੀਂ ਇਸ ਨਾਲ ਬੰਦ ਨਹੀਂ ਕਰ ਸਕਦੇ ਤਾਂ ਉਸ ਨਮਕ ਨੂੰ ਤੁਸੀਂ ਪਹਿਲਾਂ ਥਾਲੀ ਵਿੱਚ ਪਾ ਲਓ। ਥਾਲੀ ਦੇ ਵਿੱਚ ਤੁਸੀਂ ਮੁੱਠੀ ਭਰ ਕੇ ਸੱਜੇ ਹੱਥ ਵਾਲੀ ਤੇ ਪੂਰੀ ਚੰਗੀ ਤਰ੍ਹਾਂ ਬੰਦ ਕਰ ਲਓ। ਤੁਸੀਂ ਉਸ ਨਮਕ ਵਾਲੀ ਮੁੱਠੀ ਨੂੰ ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ 7 ਵਾਰ ਵਾਰ ਲੈਣਾ ਹੈ। ਕਿਹੜੀ ਸਾਈਡ? ਐਂਟੀ ਕਲੌਕ ਸਾਈਜ਼ ਵਾਂਗ ਤੁਸੀਂ ਉਸ ਨਮਕ ਨੂੰ ਵਾਰਨਾ ਹੈ। ਇਸ ਨਮਕ ਨੂੰ ਆਪਣੇ ਉੱਤੋਂ ਵਾਰਦੇ ਸਮੇਂ ਥੋੜ੍ਹਾ ਜਿਹਾ ਨਮਕ ਤੁਹਾਡੇ ਉੱਪਰ ਗਿਰ ਸਕਦਾ ਹੈ, ਪਰ ਘਬਰਾਉਣ ਦੀ ਲੋੜ ਨਹੀਂ। ਇਸ ਤਰੀਕੇ ਨਾਲ ਇਸ ਨਮਕ ਨੂੰ 7 ਵਾਰ ਆਪਣੇ ਉੱਪਰੋਂ ਵਾਰ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਇਸ ਗੱਲ ਦਾ ਧਿਆਨ ਰੱਖਣਾ ਕਿ ਦਿਨ ਸ਼ਨੀਵਾਰ ਹੀ ਇਸ ਉਪਾਅ ਨੂੰ ਕਰਨਾ ਹੈ। ਇਸ ਦੇ ਨਾਲ ਤੁਸੀਂ ਉਪਾਅ ਨੂੰ ਸ਼ਾਮ ਦੇ ਸਮੇਂ ਸੂਰਜ ਛਿਪਣ ਤੋਂ ਪਹਿਲਾਂ ਕਰਨਾ ਹੈ। ਸ਼ਨੀਵਾਰ ਦੇ ਦਿਨ ਸੂਰਜ ਛੁਪਣ ਤੋਂ ਪਹਿਲਾਂ ਸ਼ਾਮ ਦੇ ਸਮੇਂ ਇਸ ਤਰੀਕੇ ਨਾਲ ਜਿਹੜਾ ਤੁਸੀਂ ਨਮਕ ਆਪਣੇ ਸਿਰ ਦੇ ਉੱਪਰੋਂ ਵਾਰ ਕੇ ਉਸ ਮੁੱਠੀ ਨਮਕ ਨੂੰ ਤੁਸੀਂ ਹੁਣ ਆਪਣੇ ਘਰ ਤੋਂ ਬਾਹਰ ਥੋੜ੍ਹੀ ਦੂਰ ਲੈ ਕੇ ਜਾਣਾ ਹੈ। ਇੱਕ ਅਜਿਹੀ ਜਗ੍ਹਾ 'ਤੇ ਲੈ ਕੇ ਜਾਣਾ ਜਿਹੜੀ ਜਗ੍ਹਾ ਥੋੜ੍ਹੀ ਜਿਹੀ ਮਿੱਟੀ ਜਾਂ ਪੋਲੀ ਹੋਈ ਹੋਵੇ, ਕਹਿਣ ਤੋਂ ਭਾਵ ਸਖਤ ਮਿੱਟੀ ਨਾ ਹੋਵੇ। ਜੇਕਰ ਉੱਥੇ ਤੁਸੀਂ ਕੀ ਕਰਨਾ ਹੈ, ਜਿਹੜਾ ਨਮਕ ਹੈ ਤੁਹਾਡੀ ਮੁੱਠੀ ਵਿੱਚ ਬੰਦ, ਤੁਸੀਂ ਉਸ ਨਮਕ ਨੂੰ ਜਿਵੇਂ ਆਪਾਂ ਛਿੜਕਦੇ ਹਾਂ ਉੱਥੇ ਛਿੜਕ ਦੇਣਾ ਹੈ। ਪਰ ਕਈ ਵਾਰੀ ਕੀ ਹੁੰਦਾ ਹੈ, ਕਈ ਲੋਕ ਸੋਚਦੇ ਹਨ ਅਸੀਂ ਇਸ ਤਰੀਕੇ ਨਾਲ ਇੱਕ ਸੁੰਨਸਾਨ ਜਗ੍ਹਾ 'ਤੇ ਮਿੱਟੀ ਦੇ ਉੱਪਰ ਨਮਕ ਛਿੜਕਾਂਗੇ ਤਾਂ ਲੋਕ ਵੇਖ ਕੇ ਸਾਡੇ ਬਾਰੇ ਕੀ ਸੋਚਣਗੇ। ਉਹਨਾਂ ਲਈ ਦੂਸਰੀ ਆਪਸ਼ਨ ਹੈ, ਉਹ ਕਿਸੇ ਦਰਖਤ ਦੇ ਨੀਚੇ ਜਾਂ ਆਲੇ ਦੁਆਲੇ ਮਿੱਟੀ ਹੁੰਦੀ ਹੈ, ਉੱਥੇ ਉਸ ਨਮਕ ਨੂੰ ਛਿੜਕ ਸਕਦੇ ਹੋ। ਇਸ ਨਮਕ ਨੂੰ ਛਿੜਕਣ ਤੋਂ ਬਾਅਦ ਤੁਸੀਂ ਆਪਣੇ ਘਰ ਆ ਜਾਣਾ ਹੈ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਤੁਸੀਂ ਜਾਂਦੇ ਸਮੇਂ ਕਿਸੇ ਦੇ ਕੋਲ ਰਸਤੇ ਵਿੱਚ ਰੁਕਣਾ ਨਹੀਂ, ਗੱਲਬਾਤ ਨਹੀਂ ਕਰਨੀ ਤੇ ਆਉਂਦੇ ਸਮੇਂ ਘਰ ਤੋਂ ਬਾਅਦ ਤੁਸੀਂ ਆਪਣੇ ਹੱਥ ਮੂੰਹ ਜਿਹੜੇ ਹਨ ਧੋ ਲੈਣਾ ਹੈ। ਆਪਣੇ ਕੰਮ ਕਾਜ ਜੋ ਵੀ ਤੁਸੀਂ ਕਰਨਾ ਹੈ ਉਹ ਕੰਮਕਾਰ ਤੁਸੀਂ ਕਰ ਲੈਣੇ ਹਨ। ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਘਰ ਵਾਪਸ ਆਉਣਾ ਹੈ ਤਾਂ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਵੇਖਣਾ। ਬਸ ਇੰਨਾ ਹੀ ਉਪਾਅ ਹੈ। ਇਸ ਨੂੰ ਤੁਸੀਂ ਕਰਕੇ ਤਾਂ ਵੇਖੋ, ਜਿਹੜੀ ਤੁਹਾਡੇ ਘਰ ਵਿੱਚ ਪੈਸਿਆਂ ਨੂੰ ਰੋਕ ਲੱਗੀ ਹੈ ਦੂਰ ਹੋ ਜਾਵੇਗੀ। ਨਾਲ ਹੀ ਜਿਹੜਾ ਤੁਹਾਡੇ ਸਿਰ ਤੇ ਕਾਫੀ ਸਾਰਾ ਕਰਜ਼ਾ ਬਣ ਚੁੱਕਿਆ ਹੈ ਦੂਰ ਹੋ ਜਾਵੇਗਾ। ਇਹ ਸੀ ਜੀ ਪਹਿਲਾ ਉਪਾਅ। ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੇ ਬਾਰੇ। ਇਸ ਉਪਾਅ ਨੂੰ ਕਰਨ ਲਈ ਸਾਨੂੰ ਚਾਹੀਦਾ ਹੈ ਕਾਲਾ ਜਾਮਨ, ਜਾਂ ਇੱਕ ਤਾਂ ਹੁੰਦਾ ਗੁਲਾਬ ਜਾਮਨ, ਇੱਕ ਥੋੜ੍ਹੇ ਜਿਹੇ ਬਰਾਊਨ ਕਲਰ ਦੇ ਵਿੱਚ ਹੁੰਦਾ, ਉਹ ਨਹੀਂ, ਕਾਲਾ ਜਾਮਨ ਲੈਣਾ ਹੈ। ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿਉਂਕਿ ਇਹ ਜਿਹੜੇ ਉਪਾਅ ਤੇ ਟੋਟਕੇ ਹਨ, ਇਹ ਸਾਡੇ ਘਰ ਵਿੱਚ ਪਈਆਂ ਹੋਈਆਂ ਚੀਜ਼ਾਂ ਨਾਲ ਹੀ ਕੀਤੇ ਜਾ ਸਕਦੇ ਹਨ। ਜਿਹੜੀਆਂ ਸਾਡੇ ਘਰ 'ਚ ਪਈਆਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਐਨਰਜੀ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਪੂਰਾ ਕਾਲਾ ਹੁੰਦਾ ਹੈ ਉਸ ਨੂੰ ਕਾਲਾ ਜਾਮਨ ਆਖਦੇ ਹਨ। ਉਸ ਤੇ ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਉਸ ਦੀ ਜ਼ਰੂਰਤ ਪੈਣੀ ਹੈ। ਕਾਲਾ ਜਾਮਨ ਲੈ ਕੇ ਤੁਸੀਂ ਕੀ ਕਰਨਾ ਹੈ, ਉਸ ਵਿਅਕਤੀ ਨੂੰ ਇਹ ਕਾਲਾ ਜਾਮਨ ਖਿਲਾਉਣਾ ਹੈ ਜਿਹੜਾ ਵਿਅਕਤੀ ਅੱਖਾਂ ਤੋਂ ਅੰਨ੍ਹਾ ਹੁੰਦਾ ਹੈ, ਜਿਸ ਨੂੰ ਦਿਖਾਈ ਨਹੀਂ ਦਿੰਦਾ। ਜੇਕਰ ਤੁਸੀਂ 11 ਬੰਦਿਆਂ ਜਾਂ 11 ਵਿਅਕਤੀਆਂ ਨੂੰ ਖਵਾ ਸਕਦੇ ਹੋ, ਬਹੁਤ ਜ਼ਿਆਦਾ ਤੁਹਾਡੇ ਲਈ ਬੈਸਟ ਹੋਵੇਗਾ। ਇਸ ਨੂੰ ਖਵਾਉਣ ਦੇ ਨਾਲ ਇੱਕ ਛੋਟਾ ਜਿਹਾ ਟੋਟਕਾ ਕਰਨਾ ਹੈ, ਤੁਹਾਡੇ ਸਿਰ ਤੋਂ ਕਰਜ਼ਾ ਉਤਰ ਜਾਵੇਗਾ ਜਿਵੇਂ ਬਰਫ਼ ਪਿਘਲਦੀ ਹੈ। ਪਰ ਤੁਸੀਂ ਸੋਚੋਗੇ ਹੁਣ 11 ਬੰਦੇ ਨੇਤਰਹੀਣ ਜਿਹੜੇ ਹਨ ਕਿੱਥੋਂ ਲੱਭੀਏ, ਜੋ ਕਿ ਨੇਤਰਹੀਣ ਹੋਣ, ਜਿਨ੍ਹਾਂ ਨੂੰ ਦਿਖਾਈ ਨਾ ਦਿੰਦਾ ਹੋਵੇ। ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਤੁਸੀਂ ਸੰਸਥਾ ਦੇਖ ਸਕਦੇ ਹੋ ਜਿੱਥੇ ਨੇਤਰਹੀਣ ਬੱਚੇ ਹੋਣ ਜਾਂ ਕੋਈ ਵਿਅਕਤੀ ਹੋਣ, ਜਿਨ੍ਹਾਂ ਨੂੰ ਉੱਥੇ ਲਿਜਾ ਕੇ ਤੁਸੀਂ ਇਹ ਖਵਾ ਸਕਦੇ ਹੋ। ਇਸ ਟੋਟਕੇ ਦੇ ਉਪਾਅ ਨੂੰ ਵੀ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ। ਜਿੰਨਾ ਜ਼ਿਆਦਾ ਤੁਸੀਂ ਉਪਾਅ ਨੂੰ ਰਿਪੀਟ ਕਰੋਗੇ, ਜਿੰਨਾ ਜ਼ਿਆਦਾ ਕਰੋਗੇ, ਉਨਾ ਤੁਹਾਡੇ ਲਈ ਬੈਸਟ ਹੋਵੇਗਾ। ਪਰ ਇਸ ਗੱਲ ਦਾ ਧਿਆਨ ਰੱਖੋ ਕਿ ਸ਼ਨੀਵਾਰ ਦੇ ਦਿਨ ਸੂਰਜ ਛਿਪਣ ਤੋਂ ਪਹਿਲਾਂ ਇਹ ਉਪਾਅ ਕਰਨਾ ਹੈ। ਪਹਿਲਾ ਕਿ ਨਮਕ ਵਾਲਾ ਤੁਸੀਂ ਸਿਰਫ ਇੱਕ ਵਾਰ ਕਰਨਾ ਹੈ। ਇਹ ਜਿਹੜਾ ਉਪਾਅ ਹੈ ਤੁਸੀਂ ਰਿਪੀਟ ਕਰ ਸਕਦੇ ਹੋ ਜਿੰਨਾ ਵੀ ਚਾਹੋ। ਹੁਣ ਤੀਜੇ ਉਪਾਅ ਦੀ ਗੱਲ ਕਰਦੇ ਹਾਂ। ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਮਹਾ ਉਪਾਅ ਹੈ। ਇਸ ਨੂੰ ਕਰਨ ਲਈ ਤੁਹਾਨੂੰ ਮਿੱਟੀ ਦਾ ਕੋਈ ਬਰਤਨ ਚਾਹੀਦਾ ਹੈ, ਜਿਵੇਂ ਆਪਣੇ ਘਰ ਦੇ ਵਿੱਚ ਘੜਾ ਹੁੰਦਾ ਹੈ ਜੋ ਅਸੀਂ ਪਾਣੀ ਦੇ ਨਾਲ ਭਰਦੇ ਹਾਂ, ਉਸ ਦਾ ਜਿਹੜਾ ਸਾਈਜ਼ ਹੈ ਥੋੜ੍ਹਾ ਜਿਹਾ ਵੱਡਾ ਹੁੰਦਾ ਹੈ। ਤੁਸੀਂ ਉਸ ਤੋਂ ਛੋਟੇ ਸਾਈਜ਼ ਵਿੱਚ ਵੀ ਲੈ ਸਕਦੇ ਹੋ। ਜੇਕਰ ਤੁਸੀਂ ਲੈ ਲਿਆ, ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਕੁੱਕਰ ਹੁੰਦਾ ਹੈ ਇੱਕ, ਤੇ ਅਸੀਂ ਉਸ ਦਾ ਵੀ ਇਸਤੇਮਾਲ ਕਰਦੇ ਹਾਂ, ਮਿੱਟੀ ਚਾਹੀਦੀ ਹੈ। ਪਰ ਇਸ ਤਰ੍ਹਾਂ ਕਰਨ ਤੋਂ ਬਾਅਦ ਜੋ ਵੀ ਤੁਸੀਂ ਮਿੱਟੀ ਦਾ ਬਰਤਨ ਲਓਗੇ, ਉਸ ਵਿੱਚ ਸਭ ਤੋਂ ਪਹਿਲਾਂ ਤੁਸੀਂ ਪਾਉਣਾ ਹੈ 1 ਰੁਪਏ ਦਾ ਸਿੱਕਾ। 1 ਰੁਪਏ ਦਾ ਸਿੱਕਾ ਪਾਉਣ ਤੋਂ ਬਾਅਦ ਜੋ ਆਪਣੇ ਘਰ ਵਿੱਚ ਪਾਣੀ ਤੁਸੀਂ ਪੀਂਦੇ ਹੋ, ਕਹਿਣ ਤੋਂ ਭਾਵ ਜੋ ਸਾਫ਼ ਪਾਣੀ ਹੁੰਦਾ ਹੈ, ਉਸ ਦੇ ਬਰਤਨ ਦੇ ਵਿੱਚ ਤੁਸੀਂ ਜੋ ਤੁਸੀਂ ਮਿੱਟੀ ਦਾ ਬਰਤਨ ਲਿਆ ਸੀ ਉਸ ਨੂੰ ਭਰ ਦੇਣਾ ਹੈ। ਭਰਨ ਤੋਂ ਬਾਅਦ ਉਸ ਬਰਤਨ ਨੂੰ ਤੁਸੀਂ ਆਪਣੇ ਹੱਥਾਂ ਨਾਲ ਮਤਲਬ ਕਿ ਬੰਦ ਕਰਕੇ ਫੇਸ ਦੇ ਕੋਲ ਰੱਖ ਲੈਣਾ ਹੈ। ਜਿਵੇਂ ਜਿਵੇਂ ਆਪਣੇ ਹੱਥਾਂ ਨਾਲ ਸਾਈਡਾਂ ਤੋਂ ਤੁਸੀਂ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ ਆਪਣੇ ਫੇਸ ਦੇ ਨੇੜੇ ਜਾ ਕੇ ਉਸ ਪਾਣੀ ਦੇ ਵਿੱਚ ਤੁਸੀਂ ਆਪਣੇ ਫੇਸ ਨੂੰ ਇੰਜ ਵੇਖਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਕੀ ਕਰੋਗੇ? ਆਪਣੇ ਪਰਮਾਤਮਾ ਨੂੰ ਯਾਦ ਕਰਨਾ ਹੈ। ਜਿਸ ਵੀ ਧਰਮ ਨਾਲ ਸੰਬੰਧ ਰੱਖਦੇ ਹੋ, ਦੇਵੀ ਦੇਵਤਿਆਂ ਨੂੰ ਮੰਨਦੇ ਹੋ, ਪਰਮਾਤਮਾ ਅੱਗੇ ਅਰਦਾਸ ਕਰਨੀ ਹੈ। ਅਰਦਾਸ ਕਰਨ ਦੇ ਤਰੀਕੇ ਨਾਲ ਜਿਵੇਂ ਕਿ ਤੁਸੀਂ ਟਾਈਮਿੰਗ ਸੋਚ ਲੈਣੀ ਹੈ, ਇੱਕ ਟਾਈਮ ਰੱਖ ਲੈਣਾ, ਜਿਵੇਂ 2 ਮਹੀਨੇ ਜਾਂ 3 ਮਹੀਨੇ ਵਿੱਚ ਸਾਡਾ ਜੋ 2 ਜਾਂ 3 ਲੱਖ ਦਾ ਕਰਜ਼ਾ ਹੈ ਉਹ ਜਿਹੜਾ ਸਾਡਾ ਦੂਰ ਹੋ ਜਾਵੇ। ਜਿਵੇਂ ਤੁਸੀਂ ਸਮੇਂ ਦੀ ਲਿਮਟ ਬਣਾ ਲਈ, ਉਸ ਤਰੀਕੇ ਨਾਲ ਤੁਸੀਂ ਆਪਣੇ ਮਤਲਬ ਕਿ ਪੈਸੇ ਦੀ ਲਿਮਟ ਰੱਖ ਕੇ ਇਸ ਤਰੀਕੇ ਨਾਲ ਤੁਸੀਂ ਨਹੀਂ ਬੋਲਣਾ ਕਿ 2-3 ਮਹੀਨਿਆਂ ਵਿੱਚ ਸਾਡੇ ਤੋਂ ਲੱਖਾਂ ਰੁਪਏ ਦਾ ਕਰਜ਼ਾ ਉਤਰ ਜਾਵੇ, ਇਹ ਨਹੀਂ ਬੋਲਣਾ। ਬਸ ਤਰੀਕੇ ਨਾਲ ਬੋਲਣਾ ਹੈ ਕਿ 2-3 ਮਹੀਨਿਆਂ ਦੇ ਵਿੱਚ ਸਾਡਾ 2 ਤੋਂ 3 ਲੱਖ ਦਾ ਜਿਹੜਾ ਕਰਜ਼ਾ ਹੈ ਉਤਰ ਜਾਵੇ। ਤੁਸੀਂ ਬੋਲਣਾ ਹੈ ਪਰਮਾਤਮਾ ਅੱਗੇ ਜਿਵੇਂ ਮੰਨਦੇ ਹੋ ਕਿ ਤੁਹਾਡਾ ਬਹੁਤ ਸ਼ੁਕਰਾਨਾ, 1, 2, 3 ਮਹੀਨੇ ਵਿੱਚ ਜਿੰਨੀ ਸਮੇਂ ਦੀ ਲਿਮਟ ਰੱਖੀ ਹੈ ਸਾਡਾ ਇੰਨਾ ਕਰਜ਼ਾ ਉਹ ਉਤਰ ਗਿਆ ਹੈ। ਇਸ ਦੇ ਨਾਲ ਹੁਣ ਸਾਡੇ ਘਰ ਪਰਿਵਾਰ ਵਿੱਚ ਅਸੀਂ ਬੜੇ ਜ਼ਿਆਦਾ ਖੁਸ਼ ਹਾਂ, ਸਾਡੇ ਘਰ 'ਚ ਖੁਸ਼ੀਆਂ ਹਨ, ਤੁਸੀਂ ਸਾਡੇ ਘਰ 'ਤੇ ਕਿਰਪਾ ਕੀਤੀ ਹੈ। ਇਸ ਤਰੀਕੇ ਨਾਲ ਬੋਲਣ ਤੋਂ ਬਾਅਦ ਤੁਸੀਂ ਮਿੱਟੀ ਦਾ ਬਰਤਨ ਜਾਂ ਭਾਂਡਾ ਜਾਂ ਜੋ ਕੂਕਰ ਲਿਆ ਸੀ ਮਿੱਟੀ ਦਾ, ਉਸ ਨੂੰ ਲੈ ਕੇ ਆਪਣੇ ਘਰ ਤੋਂ ਬਾਹਰ ਕਿਸੇ ਸੁੰਨਸਾਨ ਜਗ੍ਹਾ 'ਤੇ ਚਲੇ ਜਾਣਾ ਹੈ। ਜਾਂਦੇ ਸਮੇਂ ਰਸਤੇ 'ਚ ਕਿਸੇ ਨਾਲ ਗੱਲ ਨਹੀਂ ਕਰਨੀ। ਖਾਸ ਧਿਆਨ ਰੱਖਿਓ ਕਿ ਜੋ ਵੀ ਉਪਾਅ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ, ਸੂਰਜ ਛਿਪਣ ਤੋਂ ਪਹਿਲਾਂ ਕਰਨਾ ਹੈ। ਸੂਰਜ ਛਿਪਣ ਤੋਂ ਬਾਅਦ ਵੀ ਕਰਨਾ ਇਹ ਉਪਾਅ ਕਰ ਸਕਦੇ ਹੋ। ਸੂਰਜ ਛਿਪਣ ਤੋਂ ਬਾਅਦ 7 ਤੋਂ 8 ਵਿਚਕਾਰ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਨੂੰ ਜੋ ਵੀ ਮਿੱਟੀ ਦਾ ਬਰਤਨ ਹੈ ਜੋ ਤੁਸੀਂ ਪਾਣੀ ਨਾਲ ਭਰਿਆ ਸੀ, ਕਿਸੇ ਸੁੰਨਸਾਨ ਜਗ੍ਹਾ ਦੇ ਉੱਤੇ ਰੱਖ ਕੇ ਆ ਜਾਣਾ ਹੈ। ਕਈ ਲੋਕ ਸੋਚਦੇ ਅਸੀਂ ਇਸ ਤਰੀਕੇ ਨਾਲ ਕਿਸੇ ਸੁੰਨਸਾਨ ਜਗ੍ਹਾ 'ਤੇ ਕਿਵੇਂ ਰੱਖ ਕੇ ਆ ਸਕਦੇ ਹਾਂ। ਉਹਨਾਂ ਲਈ ਦੂਜੀ ਆਪਸ਼ਨ ਹੈ ਕਿ ਮਿੱਟੀ ਦਾ ਜਿਹੜਾ ਥੋੜ੍ਹਾ ਜਿਹਾ ਤੁਸੀਂ ਗੱਡਾ ਖੋਲ੍ਹ ਕੇ ਮਿੱਟੀ ਦੇ ਬਰਤਨ ਨੂੰ ਰੱਖ ਕੇ ਉਸ ਦੇ ਉੱਪਰ ਮਿੱਟੀ ਪਾ ਕੇ ਆ ਸਕਦੇ ਹੋ। ਕਹਿਣ ਤੋਂ ਭਾਵ ਉਸ ਬਰਤਨ ਵਾਲਾ ਜੋ ਪਾਣੀ ਹੁੰਦਾ ਹੈ ਉਹ ਕਿਧਰੇ ਵੀ ਡੋਲ੍ਹਣਾ ਨਹੀਂ ਹੈ। ਇਸ ਕਰਕੇ ਇਸ ਤਰ੍ਹਾਂ ਮਿੱਟੀ ਦਾ ਬਰਤਨ ਜਿਹੜਾ ਹੈ ਮਿੱਟੀ ਵਿੱਚ ਰੱਖ ਕੇ ਉਸ ਉੱਪਰ ਮਿੱਟੀ ਪਾ ਆਉਣੀ ਹੈ। ਉਸ ਪਾਣੀ ਨੂੰ ਗਿਰਾਉਣਾ ਨਹੀਂ ਹੈ, ਡੋਲ੍ਹਣਾ ਨਹੀਂ ਹੈ। ਇਸ ਤਰੀਕੇ ਨਾਲ ਜੇਕਰ ਤੁਸੀਂ ਇਹ ਤੀਜਾ ਉਪਾਅ ਵੀ ਕਰ ਲਓਗੇ ਤਾਂ ਤੁਹਾਡੇ ਸਿਰ ਤੋਂ ਕਰਜ਼ਾ ਬਰਫ਼ ਦੇ ਵਾਂਗ ਪਿਘਲਦਾ ਹੋਇਆ ਦੂਰ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।